ਹਾਂਜੀ, ਸਵਾਗਤ ਆ ਜੀ ਤੁਹਾਡਾ ਆਪਣੇ Fateh Bassi YouTube channel ਦੇ ਵਿੱਚ ਸਾਰਿਆਂ ਦਾ, ਜਿਹੜੇ ਵੀ ਪਿਆਰ ਦੇ ਰਹੇ ਹੋ ਇੰਨਾ। ਬਸ ਇੱਕ ਬੇਨਤੀ ਹੈ, ਸਬਸਕ੍ਰਾਈਬ ਕਰ ਲਿਆ ਕਰੋ ਵੱਧ ਤੋਂ ਵੱਧ ਚੈਨਲ ਨੂੰ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਅੱਜ ਲੱਗਿਆਂਗੇ ਰੇਹ ਪਾਉਣ, ਦੂਜਾ ਰਮਾਤੀ ਸੀ ਕਣਕ ਸਾਰੀ ਤੇ ਬਸ ਵੀ ਉਹ ਤਾਂ ਸਪਰੇਅ ਕਰੀ ਹੋਈ ਸੀ ਨਾ, ਤਾਂ ਕਰਕੇ ਹੁਣ ਜਦੋਂ ਬੱਤ ਆ ਗਿਆ ਦੁਬਾਰੇ ਫੇਰ ਕਰਾਂਗੇ। ਊਂ ਵੀ ਕਿਰਾਂ ਖੜ ਗਿਆ ਗੁੱਲੀ ਡੰਡਾ ਤੇ ਬਾਥੂ ਵੀ ਮਰਨ ਲੱਗ ਗਿਆ, ਵੀ ਦੁਬਾਰੇ ਕਿਰਾਂ ਕਰਾਂਗੇ ਤੇ ਟੌਪ ਤੇ ਲੀਡਰ ਲਾ ਕੇ। ਊਂ ਵਧੀਆ, ਬਸ ਰਿਜ਼ਲਟ ਵਧੀਆ ਮਿਲਿਆ ਵੈਸੇ। ਆਹ ਕਣਕ ਹੈ, ਇਹ ਤੇ ਕਰੀ ਨਹੀਂ ਹੈਗੀ ਹਜੇ, ਇਹਦੇ ਵਿੱਚ ਖੜਾ ਦੇਖੋ ਐਵੇਂ ਬਾਥੂ ਹੈ, ਪਰ ਨਹੀਂ ਕਰੀ ਸੀ ਇਹਦੇ ਵਿੱਚ, ਐਤਕੀ ਕਰਨੀ ਪਊ। ਇਹ 'ਚ ਇਕੱਲਾ ਬਾਥੂ ਹੀ ਹੈ ਤੇ ਉਹ ਤੁਹਾਨੂੰ ਦਿਖਾਉਣਾ ਵੀ ਉੱਥੇ ਗੁ- ਗੁੱਲੀ ਡੰਡਾ ਤੇ ਬਾਥੂ ਕਿਵੇਂ ਆ, ਜਿਹੜੇ 'ਚ ਸਪਰੇਅ ਕਰੀ ਸੀ ਆਪਾਂ। ਇੱਧਰ ਆ ਆਪਣੇ ਗੁਆਂਢੀਆਂ ਨੇ ਚਲਾਈ ਹੋਈ ਹੈ ਮੋਟਰ ਆਪਣੇ ਵਾਲੀ, ਤੇ ਆਹ ਆ ਗਿਆ ਉਹ ਵਾਹਣ ਜਿਹਦੀ ਆਪਾਂ ਸਪਰੇਅ ਕਰੀ ਸੀ। ਗਿੱਲਾ ਹੈਗਾ ਪੂਰਾ, ਦੇਖੋ ਗੁੱਲੀ ਡੰਡਾ ਦਿਖਾਉਣਾ ਤੁਹਾਨੂੰ। ਆਹ ਦੇਖ ਲਓ ਬਾਈ, ਗੁੱਲੀ ਡੰਡਾ ਮੱਚਿਆ ਜਿਹਾ ਖੜਾ, ਮੰਨ ਵਧਿਆ ਨਹੀਂ ਹੈਗਾ, ਤੇ ਬਾਥੂ ਵੀ ਕਮਲਾਇਆ ਖੜਾ ਦੇਖੋ। ਨਾਲੇ ਉਹਦੇ ਵਿੱਚ ਦੇਖੋ, ਨਾਲੇ ਇਹਦੇ 'ਚ ਦੇਖ ਲਓ। ਬਸ ਵਧੀਆ ਵੀ ਤਜਰਬੇ ਜੇ ਕਰਦੇ ਰਹਿੰਦੇ ਆ, ਇਹਦੇ ਨਾਲ ਵਧੀਆ ਰਿਜ਼ਲਟ ਮਿਲਿਆ। ਨਹੀਂ ਫਿਰ ਇਹ ਹਿਸਾਬ 'ਚ ਨਹੀਂ ਆਉਂਦਾ, ਕਿਉਂਕਿ ਹੁਣ ਮੂਹਰੇ ਧੁੰਦਾਂ ਪੈਣਗੀਆਂ, ਫਿਰ ਸਪਰੇਅ ਨਹੀਂ ਕੰਮ ਕਰਦੀ। ਵਧੀਆ ਰਿਜ਼ਲਟ ਮਿਲਿਆ। ਹਾਂ ਵੀ ਮਿੱਤਰੋ, ਰੇਹ ਪਾਤਾ ਤੇ ਅੱਜ ਸਪਰੇਅ ਵੀ ਕਰਨੀ ਆ ਥੋੜ੍ਹੀ ਜਿਹੀ, ਇੱਕ ਘਟੋਲਾ ਮਤਲਬ ਉਹਦੀ ਪੱਤਾਂ ਜਿਹੀ ਵਾਲੀ ਕਰਨੀ ਆ। ਥੋੜ੍ਹਾ ਜਿਹਾ ਪਾਣੀ ਜ਼ਿਆਦਾ ਖੜ੍ਹ ਗਿਆ ਸੀ ਕਣਕ 'ਚ, ਨੀਵੇਂ ਥਾਂ 'ਚ, ਉੱਥੇ ਕਰਨੀ ਆ। ਤੇ ਬਸ ਤੁਸੀਂ ਇੱਦਾਂ ਹੀ ਪਿਆਰ ਬਣਾਈ ਰੱਖਿਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਬਸ ਸਬਸਕ੍ਰਾਈਬਰ ਘੱਟ ਨੇ, ਕਰਦੇ ਨਹੀਂ ਹੈਗੇ ਤੁਸੀਂ, ਵੱਧ ਤੋਂ ਵੱਧ ਕਰਿਆ ਕਰੋ, ਬਸ ਬੇਨਤੀ ਹੈ। ਬਾਕੀ ਆਹ ਕਣਕ ਦੇਖ ਲਓ, ਇਹ 'ਚ ਵੀ ਨਹੀਂ ਕਰੀ ਹੋਈ ਸਪਰੇਅ ਆਪਾਂ। ਉਹ ਮੋਟਰ ਆ ਗਈ ਆਪਣੀ, ਇੱਧਰ ਰੋਡ ਆ ਗਿਆ। ਹਾਂ ਵੀ ਮਿੱਤਰੋ, ਅੱਜ ਲੱਗਿਆ ਆਪਾਂ ਸਪਰੇਅ ਕਰਨਾ। ਉਹ ਥੋੜ੍ਹੀ ਜਿਹੀ ਮੈਗਜ਼ੀਨ ਦੀ ਪਈ ਸੀ ਵਿੱਚ, ਉਹ ਕੱਢਦੇ ਆ ਸਰੋਂ ਤੇ। ਤੇ ਇੱਕ ਮੂਹਰੇ ਇਹਦੇ ਨਿਊਜ਼ਲ ਦੇ ਜੁਗਾੜ ਲਾਇਆ, ਊਂ ਤਾਂ ਅੱਠ ਸੌ ਰੁਪਈਆ ਮੰਗਦੇ ਸੀ। ਢੋਲੇ ਵਾਲੇ ਤੋਂ ਪੁੱਛਿਆ ਸੀਗਾ ਵੀ ਕਣਕ ਤੇ ਸਪਰੇਅ ਗੁੱਲੀ ਡੰਡੇ ਵਾਲੀ ਦੇ ਵਾਸਤੇ ਵੀ ਉਹ ਨਿਊਜ਼ਲ, ਉਹ ਤਾਂ ਕਹਿੰਦੇ ਤੇ ਪੂਰੀ ਨਿਊਜ਼ਲ ਹੀ ਲੈ ਕੇ ਜਾਣੀ ਪਊਗੀ ਅੱਠ ਸੌ ਰੁਪਈਏ ਦੀ। ਤੇ ਆਪਾਂ ਇੱਕ ਜੁਗਾੜ ਲਾਇਆ, ਤੁਹਾਨੂੰ ਦਿਖਾਵਾਂਗੇ ਕੀ ਲਾਇਆ, ਉਹਦੇ ਨਾਲ ਕੰਮ ਸਰ ਜੂਗਾ। ਦੋ ਰੁਪਈਆਂ 'ਚ, ਦੋ ਰੁਪਈਆਂ 'ਚ ਜੁਗਾੜ ਲਾਇਆ, ਉਹ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਲਾਇਆ। ਰੋਕ ਦੇ।
ਲੈ ਵੀ ਉਹ ਦਿਖਾਉਂਦੇ ਆ ਤੁਹਾਨੂੰ ਜੁਗਾੜ ਲਾਇਆ ਹੋਇਆ। ਆਹ ਦੋ ਰੁਪਈਆਂ ਦਾ ਠੋਲੂ ਹੈ, ਦੇਖ ਲਓ। ਇਹਦੇ ਵਿੱਚ ਅਸੀਂ ਗਲੀ ਕਢਾ ਲਈ, ਦੋ ਨੰਬਰ ਦੋ ਨੰਬਰ ਬਰਮਾ ਦੀ, ਉਹਦੇ ਨਾਲ ਕਢਾ ਲਈ ਤੇ ਵਧੀਆ ਵੀ ਛਿੱਟੇ ਮਾਰਨ ਲੱਗ ਗਿਆ ਹੁਣ। ਪਹਿਲਾਂ ਧੁੰਦ ਬਣਾਉਂਦਾ ਸੀ, ਜਿਹੜਾ ਇਹਦਾ ਨਾਲ ਦਾ ਸੀਗਾ ਉਹ ਜੀਰੀ ਵਾਲੀ ਹੈ। ਤੇ ਦੋ ਰੁਪਈਏ ਸਾਰ ਲਿਆ, ਜੇ ਕਿਸੇ ਨੇ ਐਂ ਸਾਰ ਲਿਓ, ਨਹੀਂ ਤਾਂ ਗੰਨ ਪੂਰੀ ਅੱਠ ਸੌ ਰੁਪਈਏ ਦੀ ਮਿਲਦੀ ਹੈ, ਉਹ ਇਹ ਦਿੰਦੇ ਸੀ, ਉਹ ਆਪਾਂ ਐਂ ਸਾਰ ਲਿਆ। ਚਲੋ ਬਾਕੀ ਪਿਆਰ ਬਣਾਈ ਰੱਖਿਓ, ਐਵੇਂ ਤੁਹਾਡੇ ਨਾਲ ਵੀਡੀਓ ਲਿਆਉਂਦੇ ਰਹਾਂਗੇ। ਹੁਣ ਭਰਦੇ ਹਾਂ ਅਸੀਂ ਢੋਲਾ, ਕਰਨ ਲੱਗੇ ਹਾਂ ਸਪਰੇਅ। ਓਕੇ ਜੀ।